ਪਰ ਹੁਣ ਪਾਣੀ ਦਾ ਪੱਧਰ ਤਾਂ ਲਹਿ ਰਿਹਾ, ਪਰ ਜਿਹੜਾ ਤਬਾਹੀ ਦਾ ਮੰਜ਼ਰ ਉਹ ਦਿਖਣਾ ਸ਼ੁਰੂ ਹੋ ਗਿਆ। ਸਮੈਲ ਜਿਹੜੀ ਮਾਰਨੀ ਸ਼ੁਰੂ ਹੋ ਗਈ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਇਹ ਪਾਣੀ ਲੱਥੂਗਾ ਤੇ ਇੱਥੇ ਤੁਹਾਨੂੰ ਤਬਾਹੀ ਦਾ ਮੰਜ਼ਰ ਵੀ ਦਿਸੂਗਾ ਜੀ। ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਆਪਣੀ ਦਸਵੰਧ ਦਾ ਕੁਝ ਹਿੱਸਾ ਬਚਾ ਕੇ ਰੱਖੋ, ਕਿਉਂ ਕਿਉਂਕਿ ਇਹਨਾਂ ਲੋਕਾਂ ਦੀ ਆਪਾਂ ਕਣਕਾਂ ਬਚਾਉਣੀਆਂ, ਇਹਨਾਂ ਲੋਕਾਂ ਦੀਆਂ ਆਪਾਂ ਜ਼ਮੀਨਾਂ ਆਬਾਦ ਕਰਨੀਆਂ ਤੇ ਉਹ ਹੋਣੀਆਂ ਤੋਂ ਤੁਹਾਡੇ ਦਸਵੰਧ ਦੇ ਪੈਸੇ ਨਹੀਂ ਹੋਣੀਆਂ। ਅ, ਇੱਥੋਂ ਦੇ ਹਾਲਾਤ ਤਾਂ ਬਹੁਤ ਮਾੜੇ ਆ, ਕਿਉਂਕਿ ਬਈ ਆਹ ਆਪਾਂ ਤੁਸੀਂ ਬੰਨ ਤੇ ਖੜੇ ਆ ਤੇ ਇੱਥੋਂ ਅੱਠ ਕਿਲੋਮੀਟਰ ਸਾਹਮਣੇ ਤੁਸੀਂ ਬੰਨ ਆ। ਅ, ਸਾਰੇ ਪਾ- ਪਾਸੇ ਦੇ ਹਾਲਾਤ ਸੁਖਾਵੇਂ ਹੋ ਸਕਦੇ ਆ, ਪਰ ਇੱਥੇ ਸਭ ਤੋਂ ਪਹਿਲਾਂ ਪਾਣੀ ਆਉਂਦਾ ਤੇ ਸਭ ਤੋਂ ਬਾਅਦ ਪਾਣੀ ਜਾਂਦਾ।
ਬਿਲਕੁਲ।
ਇਹ ਹਾਲਾਤ ਆ। ਤੇ ਜਿਹੜਾ ਇੱਕ ਮੈਂ ਤੁਹਾਨੂੰ ਹੋਰ ਚੀਜ਼ ਇੱਥੇ ਦੱਸਣਾ ਚਾਹੁੰਦਾ ਨਾਲ ਵੀ ਇਹ ਜਿਹੜੀਆਂ ਜ਼ਮੀਨਾਂ, ਇਹ ਮਾਲਕੀਅਤ ਜ਼ਮੀਨਾਂ ਨੇ। ਇਹ ਜ਼ਮੀਨਾਂ ਕਿਤੇ ਇਹਨਾਂ ਦੀਆਂ ਕੋਈ ਦਰਿਆ ਦੇ ਕਬਜ਼ੇ ਵਾਲੀਆਂ ਜ਼ਮੀਨਾਂ ਨਹੀਂ, ਮਾਲਕੀਅਤ ਜ਼ਮੀਨਾਂ।
ਦਿਨ ਹੋ ਗਏ ਬਾਈ, ਜਿਵੇਂ ਸਾਡਾ ਮਿਸਲ ਸਤਲੁਜ ਦਾ ਹਨਾ ਇੱਥੇ ਰਾਹਤ ਕੈਂਪ ਲੱਗਿਆ ਹੋਇਆ ਹਰੀਕੇ ਪੱਤਣ।
ਹੂੰ
ਅਸੀਂ ਕਾਫੀ ਦਿਨਾਂ ਤੋਂ ਬਾਈ ਲੋਕਾਂ ਨੂੰ ਆਬਜ਼ਰਵ ਕਰ ਰਹੇ ਹਾਂ ਕਿ ਜਿਵੇਂ ਪਿੰਡਾਂ ਵਿੱਚ ਵੀ ਜਾ ਰਹੇ ਹਾਂ ਜੀ, ਪਿੰਡਾਂ ਵਿੱਚ ਜਾ ਕੇ ਜਿਵੇਂ ਰਾਸ਼ਨ ਵੰਡ ਰਹੇ ਹਾਂ ਜੀ, ਤੇ ਪਾਣੀ ਅੱਗੇ ਨਾਲੋਂ ਘਟ ਰਿਹਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਗੁਰਪਿਆਰੀ ਸਾਧ ਸੰਗਤ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਹੜ੍ਹ ਪ੍ਰਭਾਵਿਤ ਇਲਾਕਿਆਂ ਦੀ ਲਗਾਤਾਰ ਅਸੀਂ ਕਵਰੇਜ ਕਰ ਰਹੇ ਹਾਂ। ਤੁਸੀਂ ਇੱਕ ਵਾਰੀ ਹਾਲਾਤ ਪਿੱਛੇ ਦੇਖ ਸਕਦੇ ਹੋ ਸਾਹਮਣੇ ਜੋ ਉੱਥੇ ਹਾਲਾਤ ਹੈ। ਵੱਖ-ਵੱਖ ਜਿਹੜੀਆਂ ਸਾਡੀਆਂ ਐਨਜੀਓ ਸੰਸਥਾਵਾਂ ਵੱਲੋਂ ਵੱਡੇ ਪੱਧਰ ਤੇ ਰਾਹਤ ਸਮੱਗਰੀ ਅੱਗੇ ਹੜ੍ਹ ਪੀੜਤ ਜਿਹੜੇ ਲੋਕ ਹੈਗੇ ਆ, ਜਿਹੜੇ ਘਰ ਹੈਗੇ, ਉਹਨਾਂ ਤੱਕ ਪਹੁੰਚਾਈ ਜਾ ਰਹੀ। ਤਸਵੀਰਾਂ ਤੁਸੀਂ ਸਾਫ਼-ਸਾਫ਼ ਦੇਖ ਸਕਦੇ ਜੇ। ਇੱਥੇ ਮਿਸਲ ਸਤਲੁਜ ਤੇ ਅ, ਗੁਰਦੁਆਰਾ ਬੜੂ ਸਾਹਿਬ ਵੱਲੋਂ ਅ, ਜਿਹੜਾ ਵੱਡੇ ਪੱਧਰ ਤੇ ਸੇਵਾਵਾਂ ਇੱਥੇ ਪਹੁੰਚਾਈਆਂ ਜਾਂਦੀਆਂ। ਅੱਗੇ ਅ, ਨਾਲ ਰੋਮਨ ਬਰਾੜ ਜੀ ਵੀਰ, ਹੋਰ ਕਾ- ਕਾਫੀ ਜਿਹੜੇ ਵੀਰ ਹੈਗੇ ਲਗਾਤਾਰ ਸੇਵਾਵਾਂ ਕਰ ਰਹੇ ਹੈਗੇ। ਅ, ਬਾਈ ਰੋਮਨ ਜੀ, ਲਗਾਤਾਰ ਤੁਸੀਂ ਸੇਵਾਵਾਂ ਕਰ ਰਹੇ ਹੋ ਤੇ ਕਿਸ ਤਰ੍ਹਾਂ ਦੇ ਹਾਲਾਤ ਹੈ, ਕੀ ਕਹਿਣਾ ਚਾਹੁੰਦੇ?
ਆ ਹਾਲਾਤ ਤਾਂ ਬਹੁਤ ਮਾੜੇ ਨੇ ਬਾਈ, ਨਾਜ਼ੁਕ ਹਾਲਾਤ ਨੇ। ਪਿੰਡਾਂ ਦੀ ਜਿਹੜੀ ਸਥਿਤੀ ਆ ਬਹੁਤ ਮਾੜੀ ਆ। ਅ, ਪਿੰਡਾਂ ਦੇ ਵਿੱਚ ਜਿਹੜੇ ਕਿ ਅ, ਆਸੇ-ਪਾਸੇ ਆਲੇ ਦੁਆਲੇ ਘਰ ਆ ਜਿਹੜੇ, ਉਹਨਾਂ ਦੇ ਦਸ ਦਸ ਬਾਰਾਂ ਬਾਰਾਂ ਫੁੱਟ ਪਾਣੀ ਆ। ਪਰ ਹੁਣ ਪਾਣੀ ਦਾ ਪੱਧਰ ਤਾਂ ਲਹਿ ਰਿਹਾ, ਪਰ ਜਿਹੜਾ ਤਬਾਹੀ ਦਾ ਮੰਜ਼ਰ ਉਹ ਦਿਖਣਾ ਸ਼ੁਰੂ ਹੋ ਗਿਆ। ਸਮੈਲ ਜਿਹੜੀ ਮਾਰਨੀ ਸ਼ੁਰੂ ਹੋ ਗਈ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਇਹ ਪਾਣੀ ਲੱਥੂਗਾ ਤੇ ਇੱਥੇ ਤੁਹਾਨੂੰ ਤਬਾਹੀ ਦਾ ਮੰਜ਼ਰ ਵੀ ਦਿਸੂਗਾ ਜੀ।
ਠੀਕ ਹੈ ਜੀ। ਕਿਹੜੇ ਕਿਹੜੇ ਸੰਸਥਾਵਾਂ ਦੁਆਰਾ ਇੱਥੇ ਮਦਦ ਕੀਤੀ ਜਾ ਰਹੀ ਹੈ ਆਪਾਂ?
ਆ ਬਾਈ ਜੀ, ਇੱਥੇ ਵੱਖ-ਵੱਖ ਸੰਸਥਾਵਾਂ, ਜਿਵੇਂ ਹੁਣ ਸਾਡਾ ਇੱਥੇ ਬੇਸ ਕੈਂਪ, ਸਾਡਾ ਜਿਹੜਾ ਅ, ਵੱਡਾ ਰਾਹਤ ਕੈਂਪ ਆ, ਉਹ ਸਾਡਾ ਮਿਸਲ ਸਤਲੁਜ ਦਾ ਲੱਗਾ ਹੋਇਆ ਜੇ ਜੇ ਸੰਧੂ ਢਾਬੇ ਤੇ ਹਰੀਕੇ ਪੱਤਣ।
ਹਾਂ ਬਿਲਕੁਲ।
ਇੱਥੇ ਸਾਡੀਆਂ ਬੋਟ ਬੋਰਡ ਕੈਂਪ ਲੱਗਾ ਹੋਇਆ। ਬੋਰਡ ਕੈਂਪ ਦੇ ਵਿੱਚ ਜਿਹੜੇ ਕਿ ਸਾਡੇ ਵੱਖ-ਵੱਖ ਵੀਰ ਪਹੁੰਚ ਰਹੇ ਨੇ, ਵੱਖ-ਵੱਖ ਸੰਸਥਾਵਾਂ ਪਹੁੰਚ ਰਹੀਆਂ ਨੇ। ਸਾਡੇ ਨਾਲ ਕਲਗੀਧਰ ਟਰੱਸਟ ਬੜੂ ਸਾਹਿਬ ਦੇ ਜਿਹੜੀਆਂ ਕਿ ਬੋਟਸ ਚੱਲ ਰਹੀਆਂ ਨੇ, ਅ, ਸਾਡੀਆਂ ਕੁਝ ਬੋਟਸ ਅੱਗੇ ਚੱਲ ਰਹੀਆਂ ਨੇ। ਅ, ਕਾਫੀ ਇੱਥੇ ਸੰਗਤ ਪਹੁੰਚ ਰਹੀ ਵੱਡੀ ਤਾਦਾਦ ਵਿੱਚ, ਅ, ਹਰ ਰੋਜ਼ ਇੱਥੇ ਸੰਗਤ ਪਹੁੰਚ ਰਹੀ ਹੈ ਜੀ।
ਠੀਕ ਹੈ ਜੀ। ਅੱਗੇ ਨੂੰ ਕੋਈ ਹਾਲਾਤ ਕਿਵੇਂ ਆ, ਜੋ ਫਰਕ ਪਿਆ ਪਾਣੀ ਵਗੈਰਾ ਦਾ ਜਿਵੇਂ ਦੱਸ?
ਆ ਹਾਲਾਤ ਤਾਂ ਇਹ ਹੈ ਜੀ, ਪਾਣੀ ਇਸ ਵਕਤ ਖੜਾ, ਪਾਣੀ ਮਤਲਬ ਜਿਹੜਾ ਕਿ ਲੈਵਲ ਥੋੜਾ ਬਹੁਤ ਘਟ ਰਿਹਾ, ਪਰ ਪਾਣੀ ਤਾਂ ਪਿੱਛੋਂ ਅ, ਕਾਫੀ ਛੱਡਿਆ ਜਾ ਰਿਹਾ।
ਹੂੰ
ਅ, ਇੱਥੋਂ ਦੇ ਹਾਲਾਤ ਤਾਂ ਬਹੁਤ ਮਾੜੇ ਆ, ਕਿਉਂਕਿ ਬਈ ਆਹ ਆਪਾਂ ਤੁਸੀਂ ਬੰਨ ਤੇ ਖੜੇ ਆ ਤੇ ਇੱਥੋਂ ਅੱਠ ਕਿਲੋਮੀਟਰ ਸਾਹਮਣੇ ਤੁਸੀਂ ਬੰਨ ਆ। ਅ, ਸਾਰੇ ਪਾ- ਪਾਸੇ ਦੇ ਹਾਲਾਤ ਸੁਖਾਵੇਂ ਹੋ ਸਕਦੇ ਆ, ਪਰ ਇੱਥੇ ਸਭ ਤੋਂ ਪਹਿਲਾਂ ਪਾਣੀ ਆਉਂਦਾ ਤੇ ਸਭ ਤੋਂ ਬਾਅਦ ਪਾਣੀ ਜਾਂਦਾ।
ਬਿਲਕੁਲ। ਹੂੰ
ਇਹ ਹਾਲਾਤ ਆ। ਤੇ ਜਿਹੜਾ ਇੱਕ ਮੈਂ ਤੁਹਾਨੂੰ ਹੋਰ ਚੀਜ਼ ਇੱਥੇ ਦੱਸਣਾ ਚਾਹੁੰਦਾ ਨਾਲ ਵੀ ਇਹ ਜਿਹੜੀਆਂ ਜ਼ਮੀਨਾਂ, ਇਹ ਮਾਲਕੀਅਤ ਜ਼ਮੀਨਾਂ ਨੇ। ਇਹ ਜ਼ਮੀਨਾਂ ਕਿਤੇ ਇਹਨਾਂ ਦੀਆਂ ਕੋਈ ਦਰਿਆ ਦੇ ਕਬਜ਼ੇ ਵਾਲੀਆਂ ਜ਼ਮੀਨਾਂ ਨਹੀਂ, ਮਾਲਕੀਅਤ ਜ਼ਮੀਨਾਂ ਜੀ।
ਬਿਲਕੁਲ ਜੀ, ਬਿਲਕੁਲ। ਤਾਂ ਸੇਵਾਵਾਂ ਲਗਾਤਾਰ ਜਾਰੀ ਰਹਿਣਗੀਆਂ ਬਾਈ ਜੀ?
ਸੇਵਾਵਾਂ ਲਗਾਤਾਰ ਜਾਰੀ ਰਹਿਣਗੀਆਂ ਜੀ। ਮਿਸਲ ਸਤਲੁਜ ਬਹੁਤ ਹੀ ਵਧੀਆ ਕੰਮ ਕਰ ਰਹੀ ਹੈ, ਸਾਰੀ ਸੰਸਥਾ ਬਹੁਤ ਵਧੀਆ ਕੰਮ ਕਰ ਰਹੀ ਹੈ, ਡਟੇ ਹੋਏ ਨੇ।
ਗਰਾਊਂਡ ਲੈਵਲ ਤੇ ਅਸੀਂ ਕੰਮ ਕਰ ਰਹੇ ਹਾਂ ਤੇ ਸੰਸਥਾ ਬਹੁਤ ਵਧੀਆ ਕਾਰਜ ਹੋ ਰਿਹਾ। ਤੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਨਾਲ ਇੱਕ ਗੱਲ ਜੋੜਨਾ ਚਾਹੂੰਗਾ ਵੀ ਜਿੰਨੇ ਵੀ ਲੋਕ ਮਦਦ ਵਾਸਤੇ ਆ ਰਹੇ ਨੇ, ਮਦਦਗਾਰ ਆ ਰਹੇ ਨੇ, ਸਾਰੇ ਪੰਜਾਬੀਆਂ ਦਾ ਬਹੁਤ ਬਹੁਤ ਧੰਨਵਾਦ। ਪਰ ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਆਪਣੀ ਦਸਵੰਧ ਦਾ ਕੁਝ ਹਿੱਸਾ ਬਚਾ ਕੇ ਰੱਖੋ, ਕਿਉਂ ਕਿਉਂਕਿ ਇਹਨਾਂ ਲੋਕਾਂ ਦੀ ਆਪਾਂ ਕਣਕਾਂ ਬਚਾਉਣੀਆਂ, ਇਹਨਾਂ ਲੋਕਾਂ ਦੀ ਆਪਾਂ ਜ਼ਮੀਨਾਂ ਆਬਾਦ ਕਰਨੀਆਂ, ਤੇ ਉਹ ਹੋਣੀਆਂ ਤੋਂ ਤੁਹਾਡੇ ਦਸਵੰਧ ਦੇ ਪੈਸੇ ਨਹੀਂ ਹੋਣੀਆਂ ਜੀ।
ਹੂੰ ਅ, ਧੰਨਵਾਦ ਬਾਈ ਰੋਮਨ ਬਰਾੜ ਜੀ, ਇਹ ਸਨ ਮੇਰੇ ਨਾਲ। ਹਾਂ, ਧੰਨਵਾਦ ਅ, ਰੋਮਨ ਜੀ, ਅ, ਲਗਾਤਾਰ ਸੇਵਾਵਾਂ ਦੇ ਰਹੇ।
ਧੰਨਵਾਦ, ਮਿਹਰਬਾਨੀ ਜੀ।
ਸੋ ਬਾਈ ਨਾਲ ਗੱਲਬਾਤ ਕਰ ਲਾਂਗੇ। ਇੱਕ ਵਾਰੀ ਤੁਸੀਂ ਪਿੱਛੇ ਹਾਲਾਤ ਜ਼ਰੂਰ ਬਾਈ ਨੂੰ ਕਹਾਂਗਾ ਵੀ ਦਿਖਾ ਦੇਣ ਇੱਥੇ। ਅ, ਜੋ ਰੋਮਨ ਬਰਾੜ ਜੀ ਮਈਆਂ ਵਾਲਾ ਕਲਾਂ ਤੋਂ ਜਿਹੜਾ ਲਗਾਤਾਰ ਸਾਡੇ ਇਲਾਕੇ 'ਚ ਸੇਵਾਵਾਂ ਕਰ ਰਹੇ ਆ, ਸੋ ਇਹਨਾਂ ਦਾ, ਇਹਨਾਂ ਦੀ ਮਿਸਲ ਸਤਲੁਜ ਦਾ ਔਰ ਅਕਾਲੀ ਦਲ ਵਾਰਸ ਪੰਜਾਬ ਜਥੇਬੰਦੀ ਜਾਂ ਜਿੰਨੀਆਂ ਵੀ ਸੇਵਾਵਾਂ ਇੱਥੇ ਲਗਾਤਾਰ ਜਿਹੜੇ ਐਨਜੀਓ ਕਰ ਰਹੇ ਆ। ਤਾਂ ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੱਡੇ ਬਾਈ, ਸਤਿ ਸ਼੍ਰੀ ਅਕਾਲ।
ਅ, ਅ, ਕੀ ਨਾਮ ਹੈ ਜੀ ਆਪਣਾ ਜੀ?
ਮੇਰਾ ਨਾਮ ਦਿਲਪ੍ਰੀਤ ਸਿੰਘ ਹੈ ਵੀਰੇ।
ਠੀਕ, ਹਾਂਜੀ ਹਾਂਜੀ। ਅ, ਕਿਹੜੀ ਸੰਸਥਾ ਲੋਕ ਜਾਂ ਮਿਸਲ ਸਤਲੁਜ?
ਹਾਂਜੀ, ਅਸੀਂ ਮਿਸਲ ਸਤਲੁਜ ਚਲੋ।
ਓਕੇ ਜੀ, ਕੀ ਕਹਿਣਾ ਚਾਹੁੰਦੇ ਬਾਈ ਜੀ?
ਹਾਂਜੀ ਬਾਈ, ਮਤਲਬ ਕਿ ਬਈ ਪਾਣੀ ਹਜੇ ਲਹਿ ਰਿਹਾ ਵਾ, ਕਾਫੀ ਪਾਣੀ ਅੱਗੇ ਨਾਲੋਂ ਘਟ ਗਿਆ।
ਹੂੰ
ਸਾਨੂੰ ਕਾਫੀ ਦਿਨ ਹੋ ਗਏ ਬਈ, ਜਿਵੇਂ ਸਾਡਾ ਮਿਸਲ ਸਤਲੁਜ ਦਾ ਹਨਾ ਇੱਥੇ ਰਾਹਤ ਕੈਂਪ ਲੱਗਿਆ ਹੋਇਆ ਹਰੀਕੇ ਪੱਤਣ।
ਹੂੰ
ਅਸੀਂ ਕਾਫੀ ਦਿਨਾਂ ਤੋਂ ਬਈ ਲੋਕਾਂ ਨੂੰ ਆਬਜ਼ਰਵ ਕਰ ਰਹੇ ਹਾਂ ਕਿ ਜਿਵੇਂ ਪਿੰਡਾਂ ਵਿੱਚ ਵੀ ਜਾ ਰਹੇ ਹਾਂ ਜੀ, ਪਿੰਡਾਂ ਵਿੱਚ ਜਾ ਕੇ ਜਿਵੇਂ ਰਾਸ਼ਨ ਵੰਡ ਰਹੇ ਹਾਂ ਜੀ, ਤੇ ਪਾਣੀ ਅੱਗੇ ਨਾਲੋਂ ਘਟ ਰਿਹਾ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਆਉਣ ਵਾਲੇ ਸਮੇਂ 'ਚ ਨਵੇਂ ਚੈਲੰਜਸ ਰਹਿਣਗੇ ਆਪਣੇ ਸਾਹਮਣੇ, ਜਿਸ ਤਰ੍ਹਾਂ ਪਾਣੀ ਉਤਰਦਾ, ਕੋਈ ਜ਼ਮੀਨਾਂ ਖਰਾਬ ਹੁੰਦੀਆਂ ਜਾਂ ਕੋਈ ਬਿਮਾਰੀਆਂ ਵਗੈਰਾ।
ਹਾਂਜੀ ਬਾਈ, ਓਬਵੀਅਸ ਜੀ ਗੱਲ ਆ ਕਿ ਬਈ ਰੇਤ ਮਤਲਬ ਕਿ ਪੰਜ ਪੰਜ ਫੁੱਟ ਬਾਈ ਇਹ ਤੋਂ ਵੱਧ ਹੀ ਬਾਈ ਲੋਕਾਂ ਦੇ ਬਈ ਖੇਤਾਂ 'ਚ ਖੜ ਸਕਦੀ ਆ, ਉਹ ਵੀ ਬਾਈ ਚੱਕਣੀ ਆ ਹਨਾ, ਕਿ ਬਾਈ ਫੇਰ ਹੀ ਬਾਈ ਮਤਲਬ ਕਿ ਅੱਗੇ ਬਈ ਇਹ ਕਣਕ ਲਾਉਣ ਜੋਗੇ ਹੋਣਗੇ।
ਹੂੰ ਹੂੰ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਅੱਗੇ ਘਰੇ ਵੀ ਜਾਂਦੇ ਹੋ ਨਾਲ ਤੁਸੀਂ ਕਿੱਥੇ ਇੱਥੋਂ ਤੱਕ?
ਹਾਂਜੀ ਹਾਂਜੀ ਵੀਰੇ, ਕੱਲ ਅਸੀਂ ਆਪਦੇ ਪਿੰਡ ਮਤਲਬ ਕਿ ਬਈ ਐਨ ਆਰ ਆਈ ਵੀਰਾਂ ਭੈਣਾਂ ਨੇ ਮੇਰੇ ਆਪਣੇ ਬਈ, ਉਹਨਾਂ ਨੇ ਮੈਨੂੰ ਕਾਫੀ ਦਸਵੰਧ ਦੇ ਪੈਸੇ ਭੇਜੇ ਸੀਗੇ।
ਹਾਂ। ਹੂੰ ਹੂੰ
ਉਹਦੇ ਵਿੱਚੋਂ ਬਈ ਸਾਨੂੰ ਬਈ ਮਿਸਲ ਸਤਲੁਜ ਨੇ ਕਿਹਾ ਸੀਗਾ ਕਿ ਫੀਡ ਦੀ ਲੋੜ ਆ ਹਨਾ, ਮਤਲਬ ਕਿ ਪਸ਼ੂਆਂ ਦੇ ਡੰਗਰਾਂ ਦੇ ਖਾਣ ਦੀ ਫੀਡ ਦੀ ਲੋੜ ਆ।
ਹੂੰ ਹੂੰ
ਅਸੀਂ ਬਈ ਮਤਲਬ ਕਿ ਕੱਲ ਇੱਕ ਸੌ ਗਿਆਰਾਂ ਗੱਟੇ ਲੈ ਕੇ ਆਏ ਸੀਗੇ, ਉਹਦੇ ਵਿੱਚੋਂ ਬਈ ਅਸੀਂ ਕਾਫੀ ਮਤਲਬ ਕਿ ਵੰਡ ਚੁੱਕੇ ਆ। ਕੱਲ ਅਸੀਂ ਅੱਗੇ ਵੀ ਜਾ ਰਹੇ ਹਾਂ ਪਿੰਡ ਵਿੱਚ, ਕੱਲ ਫੀਡ ਲੈ ਕੇ ਗਏ ਸੀਗੇ।
ਹਾਂਜੀ ਹਾਂਜੀ।
ਹਾਂਜੀ, ਕਾਫੀ ਗੱਟੇ ਹੁਣ ਸਾਡੇ ਕੋਲ ਪਏ ਨੇ ਫੀਡ ਦੇ, ਉਹ ਅਸੀਂ ਵੀਰੇ ਆਸਾਂ ਨੂੰ ਹੁਣ ਇਹ ਤੋਂ ਬਾਅਦ ਬਈ ਬੋਟ ਤੇ ਵੰਡਣ ਜਾਵਾਂਗੇ ਪਿੰਡਾਂ ਵਿੱਚ। ਤੇ ਜਿਹੜੇ ਮਿਸਲ ਸਤਲੁਜ ਆ ਬਈ, ਇਹ ਬਈ ਕਾਫੀ ਬਈ ਗਰਾਊਂਡ ਤੇ ਗਰਾਊਂਡ ਲੈਵਲ ਤੇ ਕੰਮ ਕਰ ਰਹੀ ਆ ਜੀ।
ਹੂੰ
ਜਿਵੇਂ ਬਾਈ ਕਿ ਹਰੇਕ ਮਤਲਬ ਕਿ ਪਰਿਵਾਰ ਦਾ ਬਾਈ ਇਹਨਾਂ ਕੋਲੇ ਡਾਟਾ ਹੈ ਕਿ ਉਹਨਾਂ ਕੋਲ ਬਾਈ ਮਤਲਬ ਕਿ ਕਿੰਨੇ ਪਸ਼ੂ ਨੇ ਤੇ ਕਿੰਨੀ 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 ਬਈ ਫੀਡ ਦੀ ਲੋੜ ਹੈ।
ਹੂੰ
ਇਹ ਨਹੀਂਗਾ ਬਾਈ ਕਿ ਹਨਾ ਇੱਥੇ ਲਾ ਕੇ ਨਹੀਂ ਮਤਲਬ ਕਿ ਦੁਰਵਰਤੋਂ ਨਹੀਂ ਕਰ ਰਹੇਗੇ, ਕਿ ਘਰਾਂ ਦੇ ਵਿੱਚ ਜਾ ਜਾ ਕੇ ਬਾਈ ਕਿ ਕਿੰਨੇ ਬਾਈ ਇੱਕ ਪਰਿਵਾਰ ਕੋਲ ਕਿੰਨੇ ਪਸ਼ੂ ਆ, ਕਿੰਨੇ ਉਹਨਾਂ ਨੂੰ ਫੀਡ ਦੀ ਲੋੜ ਆ, ਤੇ ਉਸ ਹਿਸਾਬ ਨਾਲ ਬਾਈ ਵੰਡ ਰਹੇ ਆ ਅਸੀਂ।
ਹੂੰ ਠੀਕ ਹੈ ਜੀ। ਹੂੰ ਹੂੰ ਲੋੜਵੰਦ ਤੱਕ, ਲੋੜਵੰਦ ਤੱਕ ਪਹੁੰਚ ਰਹੀ ਹੈ ਲਗਾਤਾਰ।
ਹਾਂਜੀ, ਲੋੜਵੰਦ ਤੱਕ ਵੀਰੇ ਪਹੁੰਚਾ ਰਹੇ ਆ।
ਹਾਂ ਹਾਂ ਹਾਂ।
ਹਾਂਜੀ ਬਾਈ, ਕਿ ਸਾਡੇ ਕੋਲ ਬਾਈ ਕਿਸ਼ਤੀਆਂ ਹੈਗੀਆਂ ਤੇ ਅਸੀਂ ਬਾਈ ਉਹਨਾਂ ਦੇ ਥਰੂ ਬਾਈ ਪਿੰਡਾਂ ਵਿੱਚ ਲੋਕ ਲੋਕਾਂ ਨੂੰ ਬਾਈ ਵੰਡ ਰਹੇ ਆ ਫੀਡ।
ਹੂੰ ਹੂੰ thank you ਬਾਈ ਜੀ, ਬਹੁਤ ਬਹੁਤ ਧੰਨਵਾਦ।
ਹਾਂਜੀ ਹਾਂਜੀ ਬਾਈ, thank you ਬਾਈ।
ਹਾਂ, ਸੋ ਅੱਗੇ ਵੀ ਤੁਹਾਨੂੰ ਹਾਲਾਤ ਵਿਖਾ ਦਿੰਦੇ ਇੱਕ ਵਾਰੀ, ਜੋ ਤਸਵੀਰਾਂ ਤੁਹਾਡੇ ਸਾਹਮਣੇ। ਇੱਧਰ ਤੁਸੀਂ ਸਾਹਮਣੇ ਤਸਵੀਰਾਂ ਦੇਖ ਸਕਦੇ ਜੇ। ਅੱਗੇ ਜਿਹੜਾ ਬੰਨ ਹੈ, ਬੰਨ ਤੇ ਥੋੜਾ ਜਿਹਾ ਕੋਈ ਮੁਸ਼ਕਲ ਕਰਕੇ ਜਿਹੜਾ ਲਗਾਤਾਰ ਜਿਹੜੀ ਮਿੱਟੀ ਅੱਗੇ ਜਾ ਰਹੀ ਹੈ ਇੱਥੋਂ। ਤਾਂ ਤੁਸੀਂ ਇੱਧਰ ਵੀ ਦੇਖ ਸਕਦੇ ਹੋ, ਇੱਧਰ ਕੋਈ ਫੀਡ ਵਗੈਰਾ, ਗੱਟੇ ਜਾਂ ਜੋ ਵੀ ਸਮੱਗਰੀ ਵਗੈਰਾ ਪਈ ਹੈ, ਜਿਹੜਾ ਅੱਗੇ ਹੜ੍ਹ ਪ੍ਰਭਾਵਿਤ ਪਰਿਵਾਰਾਂ ਤੱਕ ਪਹੁੰਚਾਈ ਜਾਣੀ। ਤੁਸੀਂ ਦੇਖ ਸਕਦੇ ਹੋ ਬਾਈ ਹੁਣੀ ਅੱਗੇ ਜਿਹੜਾ ਅਗਨ ਬੋਰਡ ਤੇ ਆਪਣਾ ਬੇੜੀ ਤੇ ਜਿਹੜਾ ਅੱਗੇ ਰਾਸ਼ਨ ਵਗੈਰਾ ਪਹੁੰਚਾ ਰਹੇ ਹੈਗੇ ਬਾਈ ਜੀ। ਤਾਂ ਲਗਾਤਾਰ ਸੇਵਾਵਾਂ ਜਾਰੀ ਨੇ। ਇੱਧਰ ਵੀ ਜਿਹੜਾ ਅਗਨ ਬੋਰਡ ਤਿਆਰ ਕੀਤਾ ਜਾ ਰਿਹਾ, ਸਾਹਮਣੇ ਤੁਸੀਂ ਤਸਵੀਰਾਂ ਦੇਖ ਸਕਦੇ ਜੀ। ਤੇ ਇੱਧਰ ਵੀ ਜਾਂ ਆ ਜਾਓ ਬਾਈ ਜੀ।
ਤਾਂ ਲਗਾਤਾਰ ਜਿਹੜੀਆਂ ਸੇਵਾਵਾਂ ਜਾਰੀ ਨੇ। ਤਾਂ ਤੁਸੀਂ ਦੇਖ ਸਕਦੇ ਜੀ ਆਪਣਾ ਤੁਸੀਂ ਦੇਖ ਸਕਦੇ ਜੋ ਇੱਧਰ ਮੌਕੇ ਤੇ ਜੋ ਸਾਰੀ ਗੱਲਬਾਤ ਹੈ, ਮਿੱਟੀ ਵੀ ਲੈ ਕੇ ਆ ਰਹੇ ਹੈਗੇ ਆ। ਤਾਂ ਵੱਡੇ ਪੱਧਰ ਤੇ ਜਿਹੜਾ ਰਾਹਤ ਸਮੱਗਰੀ ਲਗਾਤਾਰ ਜਿਹੜੀ ਪਹੁੰਚਾਈ ਜਾ ਰਹੀ ਹੈ ਲੋੜਵੰਦ ਪਰਿਵਾਰਾਂ ਤੱਕ, ਤਾਂ ਜਿਹੜਾ ਅੱਗੇ ਮਿੱਟੀ ਵੀ ਲੈ ਕੇ ਜਾਈ ਜਾ ਰਹੀ ਹੈ। ਇੱਥੋਂ ਅੱਗੇ ਥੋੜਾ ਜਿਹਾ ਮੁਸ਼ਕਲ ਹੈਗੀ। ਬਾਈ ਜੀ, ਥੱਲੇ ਥੱਲੇ ਵੀ ਤਸਵੀਰਾਂ ਵਿਖਾ ਦਿਓ। ਤਾਂ ਜਿਹੜਾ ਲਗਾਤਾਰ ਜਿਹੜਾ ਹੜ੍ਹ ਪ੍ਰਭਾਵਿਤ ਜਿਹੜੇ ਲੋਕ ਨੇ ਉਹਨਾਂ ਤੱਕ ਮਿੱਟੀ ਪਹੁੰਚਾਈ ਜਾ ਰਹੀ ਹੈ ਜਾਂ ਸਾਰੀ ਜਿਹੜੀ ਗੱਲਬਾਤ ਹੈਗੀ ਹੈ। ਤਾਂ ਆਪਾਂ ਇੱਥੇ ਗੱਲਬਾਤ ਹੋਰ ਵੀ ਕਰ ਲੈਂਦੇ ਹਾਂ। ਹਾਂਜੀ ਬਾਈ ਜੀ, ਆ ਜਾਓ ਅੱਗੇ। ਤਾਂ ਤੁਸੀਂ ਦੇਖ ਸਕਦੇ ਹੋ ਬਾਈ ਜੀ ਹੁਣੀ ਪ੍ਰਸ਼ਾਦਾ ਪਾਣੀ ਛਕ ਰਹੇ, ਜੋ ਲਗਾਤਾਰ ਸੇਵਾਵਾਂ ਕਰ ਰਹੇ ਹੈਗੇ, ਤੁਸੀਂ ਦੇਖ ਸਕਦੇ ਹੋ। ਤਾਂ ਵੱਡੇ ਪੱਧਰ ਤੇ ਜਿਹੜੀ ਰਾਹਤ ਅੱਗੇ ਜਿਹੜੀ ਪਹੁੰਚ ਰਹੀ ਹੈਗੀ ਹੈ। ਸੋ ਆਪਾਂ ਹੋਰ ਵੀ ਗੱਲਬਾਤ ਕਰਾਂਗੇ। ਮਿਸਲ ਸਤਲੁਜ ਵੱਲੋਂ ਵੀਰ ਜੀ ਆਉਣ ਵਾਲੇ ਸਮੇਂ ਨੂੰ ਲੈ ਕੇ ਕਿਸ ਤਰ੍ਹਾਂ ਦੀ ਤਿਆਰੀਆਂ ਨੇ?
ਹਾਂਜੀ ਬਈ, ਜਿਵੇਂ ਇਹਨਾਂ ਨੇ ਕਿਹਾ ਸੀਗਾ ਬਈ ਕਿ ਫੀਡ ਦੀ ਬਈ ਲੋੜ ਸੀਗੀ, ਉਸ ਹਿਸਾਬ ਨਾਲ ਬਈ ਅਸੀਂ ਇੱਕ ਸੌ ਗਿਆਰਾਂ ਗੱਟੇ ਲੈ ਕੇ ਆ ਗਏ ਸੀਗੇ ਬਈ। ਐਨ ਆਰ I ਵੀਰਾਂ ਭੈਣਾਂ ਨੇ ਬਈ ਕਾਫੀ ਪੈਸੇ ਬਈ ਮੇਰੇ ਕੋਲ ਇਸ ਮੌਕੇ ਪਏ ਨੇ, ਤੇ ਬਈ ਜਿਵੇਂ ਬਈ ਪਾਣੀ ਲਹਿੰਦਾ ਕੱਲ ਨੂੰ ਬਈ ਜਦੋਂ ਪਾਣੀ ਲਹਿੰਦਾ ਤੇ ਬਈ ਪੈਸੇ ਮੇਰੇ ਕੋਲ ਪਏ ਨੇ।
ਹਾਂਜੀ
ਜੇ ਵੀਰੇ ਮਿਸਲ ਸਤਲੁਜ ਕਹੂਗੀ ਕਿ ਕਿਸੇ ਵੀ ਤਰ੍ਹਾਂ ਦੀ ਮਦਦ ਬਈ, ਜਿਵੇਂ ਇਹ ਕਹਿਣਗੇ ਕਿ ਬਈ ਡੀਜ਼ਲ ਦੀ ਜ਼ਰੂਰਤ ਆ, ਤੇ ਬਈ ਮੈਂ ਬਈ ਤਿਆਰ ਆ ਇਹਨਾਂ ਨੂੰ, ਮਤਲਬ ਕਿ ਬਈ ਪੈਸੇ ਮੇਰੇ ਕੋਲ ਪਏ ਨੇ, ਜੋ ਵੀ ਇਹ ਕਹਿਣਗੇ ਬਈ ਆਉਣ ਆਉਣ ਵਾਲੇ ਟਾਈਮ ਦੇ ਵਿੱਚ ਤੇ ਹਰੇਕ ਬਈ ਮਦਦ ਦੇਣ ਨੂੰ ਬਈ ਅਸੀਂ ਤਿਆਰ ਬੈਠੇ ਹਾਂ।
ਹਾਂਜੀ ਹਾਂਜੀ ਠੀਕ। ਹਾਂਜੀ ਬਾਈ ਜੀ।
ਆ ਸਾਰੇ ਹੀ ਵੀਰਾਂ ਦਾ, ਇਹਨਾਂ ਦਾਨੀ ਸੱਜਣਾ ਦਾ ਬਹੁਤ ਬਹੁਤ ਧੰਨਵਾਦ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇਸੇ ਜ਼ਮੀਨਾਂ ਵੀ ਆਬਾਦ ਕਰਕੇ ਦੇਵਾਂਗੇ। ਬਹੁਤ ਬਹੁਤ ਧੰਨਵਾਦ ਜੀ।
ਹਾਂ, thank you ਬਾਈ। ਸੋ ਇਹ ਚੱਲਦੇ ਹੋਏ ਵੀਡੀਓ ਨੂੰ ਜਰੂਰ ਸ਼ੇਅਰ ਕਰਨਾ। ਜਿਹੜਾ ਸਾਡਾ ਚੈਨਲ ਹੈ, ਸਾਡਾ ਸਾਡਾ ਪੇਜ Sadi Dharti Sade Lok, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਆਪਣੇ ਲਾਈਕ ਕਮੈਂਟ ਜਰੂਰ ਕਰਨਾ, ਲਾਈਕ ਕਮੈਂਟ ਕਰਨਾ ਨਾ ਭੁੱਲਣਾ। ਸੋ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।